ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਸਾਰਿਆਂ ਦਾ? ਉਮੀਦ ਕਰਦਾ ਸਾਰੇ ਮੇਰੇ ਭਰਾ ਵਧੀਆ ਹੋਣਗੇ। ਅੱਜ ਮੈਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਇਆ। ਜਿੰਨੇ ਮੇਰੇ ਭਰਾ ਬੁਲਟ ਚਲਾਉਂਦੇ ਆ, old model ਬੁਲਟ ਪੁੱਠੇ ਗੇਅਰਾਂ ਵਾਲਾ, ਇਹ ਜਿਹੜੀ ਵੀਡੀਓ ਅੱਜ ਮੈਂ ਦੱਸਣ ਲੱਗਿਆ ਵੀਡੀਓ ਦੇ ਵਿੱਚ, ਇਹ ਉਹਨਾਂ ਦੇ ਮਤਲਬ ਦੀ ਵੀਡੀਓ ਹੈ ਜਿਨ੍ਹਾਂ ਕੋਲੇ ਪੁੱਠੇ ਗੇਅਰ ਵਾਲਾ ਬੁਲਟ ਆ old model. ਹੁਣ ਉਹਦਾ ਕੀ ਚੱਕਰ ਆ ਤੁਹਾਨੂੰ ਪਤਾ, old model ਬੁਲਟ ਦੀ ਜੇ ਬੈਟਰੀ ਲੋ ਹੋ ਜੇ ਤਾਂ ਬੁਲਟ ਸਟਾਰਟ ਨਹੀਂ ਹੁੰਦਾ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਤੁਹਾਡਾ ਬੁਲਟ ਨਹੀਂ ਸਟਾਰਟ ਹੋਣਾ। ਹੁਣ ਕਈ ਵਾਰ ਕੀ ਹੁੰਦਾ, ਮਹੀਨਾ ਖੜਾ ਰਹਿ ਜੇ, 2 ਮਹੀਨੇ ਖੜੇ ਰਹਿ ਜੇ, ਬੈਟਰੀ ਲੋ ਹੋ ਜਾਂਦੀ ਆ, ਜਾਂ ਵੈਸੇ ਕਈ ਵਾਰ ਬੈਟਰੀ ਖਰਾਬ ਹੋ ਜਾਂਦੀ ਆ, ਤਾਂ ਬੈਟਰੀ ਚਾਰਜ ਕਰਾ ਕੇ ਜਾਂ ਨਵੀਂ ਬੈਟਰੀ ਰੱਖ ਕੇ ਉਹਦੇ ਪਲੱਗ ਦੇ ਵਿੱਚ ਕਰੰਟ ਆਉਣਾ, ਗੱਡੀ ਸਟਾਰਟ ਨਹੀਂ ਹੋਏਗੀ। ਤਾਂ ਤੁਹਾਨੂੰ ਮੈਂ ਇੱਕ ਟੈਕਨੀਕ ਦੱਸਣ ਲੱਗਿਆ, ਇੱਕ ਨੁਸਖਾ ਦੱਸਣ ਲੱਗਿਆ ਕਿ ਜੇ ਤੁਹਾਡੇ ਬੁਲਟ ਦੀ ਬੈਟਰੀ ਲੋ ਹੋ ਜੇ ਤਾਂ ਤੁਸੀਂ ਆਪਣਾ ਬੁਲਟ ਕਿਵੇਂ ਸਟਾਰਟ ਕਰ ਸਕਦੇ ਹੋ। ਅੱਜ ਤੁਹਾਨੂੰ ਮੈਂ ਪਹਿਲਾਂ ਦਿਖਾ ਦਿੰਦਾ, ਸਾਡੇ ਕੋਲ ਬੁਲਟ ਆਇਆ ਵਾ, ਉਹ ਕਾਫੀ ਚਿਰ ਦਾ ਖੜਾ, ਉਹ ਸਟਾਰਟ ਨਹੀਂ ਹੋ ਰਿਹਾ, ਉਹਦੀ ਬੈਟਰੀ ਹੀ ਲੋ ਆ। ਪਹਿਲਾਂ ਮੈਂ ਤੁਹਾਨੂੰ ਦਿਖਾ ਦਿੰਦਾ, ਆਜੋ ਜਰਾ। ਆਹ ਦੇਖ ਲਓ, ਆਹ ਬੈਟਰੀ ਹੈ ਜੀ, ਆਹ ਦੇਖੋ ਤਾਰਾਂ ਤੂਰਾਂ ਲੱਗੀਆਂ ਹੋਈਆਂ, ਠੀਕ ਹੈ ਜੀ। ਆਹ ਦੇਖੋ, ਇਹ 'ਚ ਬਿਲਕੁਲ ਕਰੰਟ ਨਹੀਂ ਹੈਗਾ, ਆਹ ਲਓ ਚੈੱਕ ਕਰ ਲਓ, ਇਹ ਆਹ ਲਓ, ਕੋਈ ਚਿੰਗਾੜੀ ਕੁਛ ਨਹੀਂ, ਇਹ ਬਿਲਕੁਲ ਡੈਡ ਹੈ, ਠੀਕ ਹੈ ਜੀ। ਆਹ ਦੇਖੋ, ਆਹ ਹੁਣ ਆਪਾਂ ਕਰ ਲਈ ਬੁਲਟ ਦੀ ਚਾਬੀ ਔਨ, ਆਹ ਦੇਖ ਲਓ ਜੀ। ਹੁਣ ਆਪਾਂ ਮਾਰਾਂਗੇ ਕਿੱਕ, ਆਹ ਦੇਖ ਲਓ, ਕੋਈ ਹੋਰਨ ਹੋਰਨ ਲਾਈਟ ਲੂਟ ਕੁਛ ਨਹੀਂ ਚੱਲਣਾ ਇਹਦਾ, ਠੀਕ ਹੈ ਜੀ। ਆਪਾਂ ਹੁਣ ਆਹ ਦੇਖੋ, ਇਹ ਤੋਂ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਇਹਨੇ ਸਟਾਰਟ ਹੋਣਾ ਹੀ ਨਹੀਂ। ਹੁਣ ਮੈਂ ਜਿਹੜਾ ਤੁਹਾਨੂੰ ਤਰੀਕਾ ਦੱਸਣ ਲੱਗਿਆ ਵਾਂ, ਧਿਆਨ ਨਾਲ ਦੇਖ ਲਓ ਮੇਰਾ ਭਰਾ। ਆ ਜਾਓ ਤੁਸੀਂ ਜੀ, ਆਹ ਅਡਾਪਟਰ ਆਹ ਤਾਰ ਲੈਣਾ ਅਡਾਪਟਰ, ਠੀਕ ਹੈ ਜੀ। ਪਲੱਗ ਪਾਣਾ ਲੈ ਲੈਣਾ, ਪਲੱਗ ਲੈਣਾ ਖੋਲ, ਪਲੱਗ ਇੱਦਾਂ ਖੋਲ ਲੈਣਾ। ਆਹ ਦੇਖੋ ਪਲੱਗ 'ਚ ਨਾ ਗੈਪ, ਜਿਹੜਾ ਪਲੱਗ ਦਾ ਗੈਪ ਧਿਆਨ ਨਾਲ ਦੇਖੋ, ਇਹ ਤਾਂ ਤੁਸੀਂ ਗੈਪ ਘਟਾ ਲੈਣਾ ਇੱਦਾਂ ਕਰਕੇ। ਆਹ ਦੇਖੋ ਤੁਸੀਂ ਪਲੱਗ ਦਾ ਨਾ ਗੈਪ ਘਟਾ ਲੈਣਾ, ਬਿਲਕੁਲ ਕੋਲੇ ਕਰ ਲੈਣਾ ਗੈਪ, ਦੇਖ ਲਓ ਧਿਆਨ ਨਾਲ ਦੇਖ ਲਓ, ਗੈਪ ਇੰਨਾ ਕੁ ਰੱਖਣਾ, ਜਮਾਂ ਨਾਲ ਨਹੀਂ ਲਾ ਦੇਣਾ, ਫਿਰ ਨਹੀਂ ਸਟਾਰਟ ਹੋਏਗਾ, ਇੰਨਾ ਕੁ ਰੱਖਣਾ ਬਸ, ਠੀਕ ਹੈ। ਫਿਰ ਤੁਸੀਂ ਇਹਨੂੰ ਕੱਸ ਲੈਣਾ। ਆਹ ਲਿਆ ਜੀ ਆਪਾਂ ਪਲੱਗ ਕੱਸ, ਆਪਾਂ ਅਡਾਪਟਰ ਲਾ ਲਿਆ। ਆ ਮੈਂ ਤੁਹਾਨੂੰ ਫੇਰ ਦਿਖਾ ਦਿੰਦਾ, ਬੈਟਰੀ ਚੈੱਕ ਕਰ ਲਓ, ਬਿਲਕੁਲ ਕਰੰਟ ਨਹੀਂ ਹੈਗਾ ਜੀ, ਦੇਖ ਲਓ। ਬਹੁਤ ਕੰਮ ਦੀ ਵੀਡੀਓ ਆ ਤੁਹਾਡੇ ਜਿਨ੍ਹਾਂ ਕੋਲ ਬੁਲਟ ਆ, ਦੇਖ ਲਓ ਜੀ, ਕੋਈ ਚਿੰਗਾੜੀ ਕੁਛ ਨਹੀਂ ਨਿਕਲ ਰਿਹਾ, ਬਿਲਕੁਲ ਨਹੀਂ ਚਿੰਗਾੜੀ ਨਿਕਲਣੀ, ਮਾਈਨਰ ਜਾਂ ਕਰੰਟ ਵੀ ਨਹੀਂ ਹੈਗਾ। ਹੁਣ ਆਪਾਂ ਗੈਪ ਘਟਾ ਲਿਆ, ਹੁਣ ਆਪਾਂ ਸਟਾਰਟ ਕਰਕੇ ਦੇਖਦੇ ਹਾਂ ਬੁਲਟ ਸਟਾਰਟ ਹੁੰਦਾ ਕਿ ਨਹੀਂ ਹੁੰਦਾ। ਬੈਟਰੀ ਲੋ ਤੇ ਬਿਲਕੁਲ ਡੈਡ ਹੈ ਬੈਟਰੀ। ਆਇਓ ਆਹ ਚਾਬੀ ਕਰ ਲਈ ਜੀ ਆਪਾਂ ਔਨ, ਦੇਖ ਲਓ ਜੀ ਧਿਆਨ ਨਾਲ, ਠੀਕ ਹੈ ਜੀ। ਆਹ ਹੋਰਨ ਹੋਰਨ ਦੇਖ ਲਓ, ਕੁਛ ਵੀ ਨਹੀਂ ਚੱਲਣਾ, ਤੇਲ ਇਹਦਾ ਖੁੱਲ੍ਹਾ ਹੀ ਹੈ ਜੀ। ਚਾਬੀ ਕਰ ਲਈ ਆਪਾਂ ਔਨ।
ਆਹ ਦੇਖ ਲਓ, ਆਹ ਦੇਖ ਲਓ ਜੀ, ਗੱਡੀ ਤੁਹਾਡੇ ਸਾਹਮਣੇ ਬੋਲ ਗਈ ਆ, ਗੱਡੀ ਸਟਾਰਟ ਹੋ ਗਈ ਆ। ਠੀਕ ਹੈ ਜੀ। ਜਿੰਨਾ ਕੁ ਮੈਂ ਗੈਪ ਘਟਾਇਆ, ਤੁਸੀਂ ਪਲੱਗ ਦਾ ਗੈਪ ਘਟਾ ਲੈਣਾ। ਜੇ ਤੁਹਾਡੇ ਬੁਲਟ ਦੀ ਬੈਟਰੀ ਲੋ ਆ, 100% ਤੁਹਾਡਾ ਬੁਲਟ ਸਟਾਰਟ ਹੋਊਗਾ, ਇੰਨੀ ਮੈਂ ਤੁਹਾਨੂੰ ਗਰੰਟੀ ਦਿੰਦਾ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਚੈਨਲ ਨੂੰ ਕਰ ਲਓ ਫੋਲੋ। ਧੰਨਵਾਦ ਮੇਰੇ ਸਾਰੇ ਭਰਾਵਾਂ ਦਾ।